ਤਰਕਸ਼ੀਲ ਸੁਸਾਇਟੀ ਪੰਜਾਬ ਵੱਲੋਂ ਫਗਵਾੜਾ ਵਿਖੇ ਜਾਤ ਪਾਤ ਦਾ ਮਸਲਾ ਅਤੇ ਹੱਲ ਵਿਸ਼ੇ ਤੇ ਸੈਮੀਨਾਰ ਕਰਵਾਇਆ ਗਿਆ। ਇਸ ਸੈਮੀਨਾਰ ਵਿੱਚ ਵਿਸ਼ੇਸ਼ ਤੌਰ ਤੇ ਮੁੱਖ ਬੁਲਾਰੇ ਦੇ ਤੌਰ ਤੇ ਪ੍ਰੋਫੈਸਰ ਜਤਿੰਦਰ ਸਿੰਘ ਪਹੁੰਚੇ। ਇਸ ਮੌਕੇ ਪ੍ਰੋਫੈਸਰ ਜਤਿੰਦਰ ਸਿੰਘ, ਐਸ ਐਲ ਵਿਰਦੀ, ਜਸਵਿੰਦਰ ਸਿੰਘ ਸਾਬਕਾ ਨਾਇਬ ਤਹਿਸੀਲਦਾਰ, ਸੁਖਦੇਵ ਸਿੰਘ ਤੇ ਹੋਰ ਬੁਲਾਰਿਆਂ ਨੇ ਵੱਧ ਰਹੇ ਜਾਤੀਵਾਦ ਤੇ ਚਿੰਤਾ ਪ੍ਰਗਟ ਕੀਤੀ ਤੇ ਇਸ ਦੀਆਂ ਸਮੱਸਿਆਵਾਂ ਦੇ ਹੱਲ ਤੇ ਚਰਚਾ ਕੀਤੀ ਤੇ ਪਹੁੰਚੇ ਲੋਕਾਂ ਦੇ ਸਵਾਲਾਂ ਦੇ ਜਵਾਬ ਦਿੱਤੇ। ਸਾਬਕਾ ਨਾਇਬ ਤਹਿਸੀਲਦਾਰ ਜਸਵਿੰਦਰ ਸਿੰਘ ਨੇ ਸਭ ਦਾ ਧੰਨਵਾਦ ਕੀਤਾ। ਇਸ ਮੌਕੇ ਸੁਰਿੰਦਰਪਾਲ, ਸਤਪਾਲ ਸਲੋ, ਅਸ਼ੋਕ ਕੁਲਥਮ, ਸੁਰਜੀਤ ਟਿੱਬਾ, ਬਲਵਿੰਦਰ ਪ੍ਰੀਤ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਸਰ, ਅੱਜ ਜਿਹੜਾ ਸੈਮੀਨਾਰ ਹੋਇਆ, ਕਿਹਦੇ ਤੇ ਹੋਇਆ?
ਅ, ਤਰਕਸ਼ੀਲ ਸੁਸਾਇਟੀ ਪੰਜਾਬ ਦੀ ਇਕਾਈ ਫਗਵਾੜਾ ਵੱਲੋਂ ਇਹ ਸੈਮੀਨਾਰ ਕਰਾਇਆ ਗਿਆ ਜੀ। ਇਹਦਾ ਸਬਜੈਕਟ ਹੀ ਜਾਤ ਪਾਤ ਦਾ ਮਸਲਾ ਅਤੇ ਹੱਲ, ਜਿਹਦੇ ਉੱਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿਦਵਾਨ ਸੱਜਣ ਡਾਕਟਰ ਜਤਿੰਦਰ ਸਿੰਘ ਪ੍ਰੋਫੈਸਰ ਸਾਹਿਬ ਨੇ ਆਪਣਾ ਪਰਚਾ ਪੜ੍ਹਿਆ ਆ। ਬਹੁਤ ਵੱਡੀ ਪੱਧਰ ਤੇ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ ਤੇ ਇਹ ਇਸ਼ੂ ਅਸੀਂ ਸਮਝ ਰਹੇ ਹਾਂ ਕਿ ਭਖਵਾਂ ਇਸ਼ੂ ਆ ਕਿ ਦੇਸ਼ ਪੂਰੇ ਦੇ ਵਿੱਚ ਜਾਤ ਪਾਤ ਇੱਕ ਵੱਡਾ ਮਸਲਾ ਆ, ਜਿਹਦੇ ਉੱਤੇ ਲੋਕਾਂ ਨੂੰ ਚਰਚਾ ਕਰਕੇ ਇਹਦਾ ਐਂਡ ਕਰਨ ਦੇ ਪਾਸੇ ਜਾਣਾ ਚਾਹੀਦਾ। ਜਾਤ ਪਾਤ ਇੱਕ ਤਰਾਸਦੀ ਆ ਦੇਸ਼ ਦੇ ਵਾਸਤੇ ਤੇ ਤਰਕਸ਼ੀਲ ਸੁਸਾਇਟੀ ਵੀ ਉਹਨਾਂ ਯਤਨਾਂ ਦੇ ਵਿੱਚ ਹੀ ਆਪਣੀ ਸ਼ਮੂਲੀਅਤ ਕਰਦੀ ਹੈ। ਇਹਨੂੰ ਮਜ਼ਬੂਤ ਕਰਨ ਵਾਲੇ ਵਾਲੇ ਪਾਸੇ ਨਹੀਂ ਜਾਂਦੀ, ਇਹਨੂੰ ਸਮਾਪਤੀ, ਇਹਨੂੰ ਜਾਤ ਪਾਤ ਨੂੰ ਕਮਜ਼ੋਰ ਕਰਨ ਵਾਸਤੇ ਸੈਮੀਨਾਰ, ਗੋਸ਼ਟੀਆਂ, ਹੋਰ ਸਾਰਾ ਕੁਝ ਜੋ ਕਾਰਜ ਲੋਕਾਂ ਦੇ ਘਰ ਘਰ ਜਾ ਕੇ ਕਰਨਾ ਚਾਹੀਦਾ, ਉਹ ਬੜੀ ਸ਼ਿੱਦਤ ਨਾਲ ਲੋਕਾਂ ਨੂੰ ਕਰਨਾ ਚਾਹੀਦਾ। ਜਾਤ ਪਾਤ ਭਾਰਤ ਦੇ ਲੋਕਾਂ ਦੇ ਵਾਸਤੇ ਇੱਕ ਕੋਹੜ ਆ ਤੇ ਉਹ ਕੋਹੜ ਦੀ ਸਮਾਪਤੀ ਅਤੀ ਜ਼ਰੂਰੀ ਆ ਦੇਸ਼ ਨੂੰ ਸੁਖਮਈ ਬਣਾਉਣ ਲਈ, ਦੇਸ਼ ਦੇ ਲੋਕਾਂ ਨੂੰ ਸੁਖਮਈ ਬਣਾਉਣ ਲਈ।
ਕੀ ਅੰਤਰਜਾਤੀ ਵਿਆਹ ਨਾਲ ਜਾਤ ਪਾਤ ਖਤਮ ਹੋ ਸਕਦੀ?
ਅਹ ਨਹੀਂ, ਖਤਮ ਨਹੀਂ ਹੁੰਦੀ ਇਹਦੇ ਨਾਲ। ਹਾਂ, ਉਹਦੇ ਤੇ ਸੱਟ ਆ। ਅੰਤਰਜਾਤੀ ਵਿਆਹ ਕਰੋ, ਜਾਤ ਪਾਤ ਦੀ ਵਿਵਸਥਾ ਦੇ ਉੱਤੇ ਸੱਟ ਆ।